ਉਹਨਾਂ ਦਾ ਆਪਣੇ ਤਹਿ ਦਿਲ ਤੋਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਂਹ ਫੜੀ ਹੈ ਕਿ ਮੈਨੂੰ ਆਪਣੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ।
ਬੀਤੀ ਦਿਨੀਂ ਅੰਮ੍ਰਿਤਸਰ ਦੇ ਵਿੱਚ ਭਾਈ ਨਰਿੰਦਰ ਸਿੰਘ ਜੀ, ਜੋ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਪਾਠੀ ਵਜੋਂ ਸੇਵਾ ਨਿਭਾਉਂਦੇ ਨੇ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਦਾ ਰਸਤੇ ਦੇ ਵਿੱਚ ਮੋਟਰਸਾਈਕਲ ਖੋਹ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਵੀ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਪੈਦਲ ਜਾਂਦੇ ਨੇ। ਜਦੋਂ ਇਸ ਗੱਲ ਦਾ ਪਤਾ ਕਥਾਵਾਚਕ ਭਾਈ ਭੁਪਿੰਦਰ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਹਨਾਂ ਨੂੰ ਮੋਟਰਸਾਈਕਲ ਗਿਫਟ ਵਜੋਂ ਦਿੱਤਾ ਤੇ ਤੇਲ ਚੋ ਕੇ ਘਰ ਦੇ ਅੰਦਰ ਵਾੜਿਆ। ਭਾਈ ਨਰਿੰਦਰ ਸਿੰਘ ਜੀ ਨੇ ਭਾਈ ਭੁਪਿੰਦਰ ਸਿੰਘ ਜੀ ਦਾ ਕੋਟ-ਕੋਟ ਧੰਨਵਾਦ ਕੀਤਾ। ਪਰਿਵਾਰ ਦੇ ਵਿੱਚ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਸੀ। ਜਦੋਂ ਭਾਈ ਭੁਪਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਪਾਠੀ ਸਿੰਘਾਂ ਦਾ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਜੋ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ। ਪਿਛਲੇ ਦਿਨੀਂ ਅੰਮ੍ਰਿਤਸਰ ਦੇ ਰਹਿਣ ਵਾਲੇ ਭਾਈ ਨਰਿੰਦਰ ਸਿੰਘ, ਜੋ ਕਿ ਪਾਠੀ ਸਿੰਘ ਦੀ ਸੇਵਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ 2 ਵਜੇ ਡਿਊਟੀ ਤੇ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਕੁਝ ਨੌਜਵਾਨਾਂ ਵੱਲੋਂ ਖਿਲਾਰ ਕੇ ਮੋਟਰਸਾਈਕਲ ਖੋਹ ਲਿਆ ਜਾਂਦਾ ਅਤੇ ਜਦੋਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਤੇਜ਼ੀ ਇਸ ਤੋਂ ਬਾਅਦ ਭਾਈ ਭੁਪਿੰਦਰ ਸਿੰਘ, ਜੋ ਕਿ ਕਥਾਵਾਚਕ ਹਨ, ਤੇਰੀ ਓਟ ਆਸ਼ਿਆਨਾ ਦੀ ਇੱਕ ਸੰਸਥਾ ਚਲਾਉਂਦੇ ਹਨ, ਉਹਨਾਂ ਵੱਲੋਂ ਭਾਈ ਨਰਿੰਦਰ ਸਿੰਘ ਪਾਠੀ ਨੂੰ ਨਵਾਂ ਮੋਟਰਸਾਈਕਲ ਗਿਫਟ ਕੀਤਾ ਗਿਆ ਤੇ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਇਹ ਸਾਡੇ ਗੁਰੂ ਘਰ ਦੇ ਵਜ਼ੀਰ ਹਨ, ਇਹਨਾਂ ਦੇ ਹਾਲਾਤ ਬਹੁਤ ਮਾੜੇ ਹਨ। ਪਾਠੀ ਸਿੰਘ ਨੇ ਕਿਹਾ ਕਿ ਰੁਪਈਆ ਜੋੜ ਕੇ ਉਸਨੇ ਮੋਟਰਸਾਈਕਲ ਲਿਆ ਸੀ ਤੇ ਮੋਟਰਸਾਈਕਲ ਤੇ ਬਹੁਤ ਹੀ ਦੂਰ ਦੀ ਗੱਲ ਹੈ ਤੇ ਗੁਆਂਢੀਆਂ ਦਾ ਸਾਈਕਲ ਮੰਗ ਕੇ ਉਹ ਆਪਣੀ ਡਿਊਟੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਾਠੀ ਸਿੰਘ ਜਾ ਰਹੇ ਹਨ। ਇਸ ਮੌਕੇ ਤੇ ਭਾਈ ਭੁਪਿੰਦਰ ਸਿੰਘ ਜੀ ਦਾ ਧੰਨਵਾਦ ਕੀਤਾ, ਜਿਨ੍ਹਾਂ ਲੋਕਾਂ ਨੇ ਇਸ ਮੋਟਰਸਾਈਕਲ ਦੇ ਵਿੱਚ ਮਦਦ ਕੀਤੀ ਅਤੇ ਭਾਈ ਨਰਿੰਦਰ ਸਿੰਘ ਪਾਠੀ ਸਿੰਘ ਦੇ ਘਰ ਆ ਕੇ ਨਵਾਂ ਮੋਟਰਸਾਈਕਲ ਦਿੱਤਾ ਤੇ ਰੀਬਨ ਕੱਟ ਕੇ ਤੇਲ ਚੋ ਕੇ ਅੰਦਰ ਲੰਘਾਇਆ। ਤੇ ਭਾਈ ਭੁਪਿੰਦਰ ਸਿੰਘ ਨੇ ਸਿੱਖ ਕੌਮ ਨੂੰ ਇੱਕ ਸੁਨੇਹਾ ਦਿੱਤਾ ਕਿ ਸਾਨੂੰ ਪਾਠੀ ਸਿੰਘਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਜੋ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਾ ਆਵੇ।
ਮੇਰਾ ਨਾਮ ਨਰਿੰਦਰ ਸਿੰਘ ਜੀ, 4 ਨੰਬਰ, ਅਖੰਡ ਪਾਠੀ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ।
ਬਾਬਾ ਜੀ, ਪਿਛਲੇ ਦਿਨ ਹੀ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਸੀ, ਉਹ ਤਾਂ ਮਿਲਿਆ ਨਹੀਂ, ਪਰ ਅੱਜ ਭਾਈ ਸਾਹਿਬ ਨੇ ਤੁਹਾਨੂੰ ਨਵਾਂ ਮੋਟਰਸਾਈਕਲ ਲੈ ਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੈਂ ਸਰਦਾਰ ਭੁਪਿੰਦਰ ਸਿੰਘ ਜੀ ਗਦਲੀ, ਉਹਨਾਂ ਦਾ ਆਪਣੇ ਤਹਿ ਦਿਲ ਤੋਂ ਮੇਰੇ ਵੱਲੋਂ ਅਤੇ ਮੇਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਗਰੀਬ ਦੀ ਦਾਸ ਦੀ ਬਾਂਹ ਫੜੀ ਹੈ ਕਿ ਮੈਨੂੰ ਆਪਣੇ ਵੱਲੋਂ ਮੋਟਰਸਾਈਕਲ ਲੈ ਕੇ ਦਿੱਤਾ ਜੀ ਇਹਨਾਂ ਨੇ।
ਕਿੰਨੇ ਕੁ ਹਾਲਾਤਾਂ ਮਾੜਿਆਂ 'ਚ ਪਹਿਲਾਂ ਲਿਆ ਸੀ ਮੋਟਰਸਾਈਕਲ ਤੁਸੀਂ?
ਪਹਿਲਾਂ ਵੀ ਇਸ ਤਰ੍ਹਾਂ ਜੀ ਪੈਸੇ ਜੋੜ ਜੋੜ ਕੇ ਮਸਾਂ ਹੀ ਬੱਚਿਆਂ ਵਾਸਤੇ ਚੀਜ਼ ਬਣਾਈ ਸੀ ਤੇ ਕਾਫੀ ਸਮਾਂ, ਲੰਮਾ ਸਮਾਂ ਤੇ ਪਹਿਲਾਂ ਸਾਈਕਲ 'ਤੇ ਹੀ ਕੱਟਤਾ ਸੀ। ਮਸਾਂ ਮੋਟਰਸਾਈਕਲ ਲਿਆ ਸੀ ਤੇ ਦੂਜਾ ਸਾਲ ਹੀ ਮੋਟਰਸਾਈਕਲ ਨੂੰ ਲੱਗਾ ਸੀ ਤੇ ਮੋਟਰਸਾਈਕਲ ਖੋਹਿਆ ਗਿਆ ਜੀ।
ਬਾਬਾ, ਪਤਾ ਲੱਗਾ ਸੀ ਕਿ ਉਸ ਦਿਨ ਤੁਸੀਂ ਅਗਲੇ ਦਿਨ ਬੱਲੇ ਸਾਹਿਬ ਜਾਣਾ ਸੀ ਉਸ ਮੋਟਰਸਾਈਕਲ ਤੇ?
ਹਾਂਜੀ ਹਾਂਜੀ, ਜਿੱਦਣ ਸ਼ਨੀਵਾਰ ਰਾਤ ਨੂੰ ਮੈਂ ਤੁਰਿਆ ਨਾ ਤੇ ਕਹਿੰਦੇ, "ਪਾਪਾ ਜੀ, ਸਵੇਰੇ ਐਤਵਾਰ ਨੂੰ ਛੁੱਟੀ ਹੈ ਤੇ ਟਾਈਮ ਸਿਰ ਆ ਜਿਓ, ਆਪਾਂ ਸਵੇਰੇ ਕੋਠਾ ਸਾਹਿਬ, ਬੱਲਾ ਸਾਹਿਬ ਦਰਸ਼ਨ ਕਰਕੇ ਆਵਾਂਗੇ, ਉੱਥੇ ਮੇਲਾ ਚੱਲਦਾ ਪਿਆ ਜੀ।"
ਤੰਗੀ ਕਿੰਨੀ ਕੁ ਹੋਈ ਜਦੋਂ ਡਿਊਟੀ ਤੇ ਜਾਂਦੇ ਫਿਰ ਮੋਟਰਸਾਈਕਲ ਲੁੱਟ ਹੋਣ?
ਤੰਗੀ ਤੇ ਬਹੁਤ ਜ਼ਿਆਦਾ ਹੋਈ ਕਿਉਂਕਿ ਮੇਰੇ ਕੋਲ ਇੱਕੋ ਸਾਧਨ ਹੀ ਉਹ ਮੋਟਰਸਾਈਕਲ ਦਾ ਹੀ, ਅਤੇ ਫਿਰ ਸਾਹਮਣੇ ਗੁਆਂਢ ਕੋਲ ਮੈਂ ਸਾਈਕਲ ਮੰਗ ਕੇ ਅਤੇ ਸਾਈਕਲ 'ਤੇ ਜਾਂਦਾ ਰਿਹਾ 2-3 ਦਿਨ।
ਕੀ ਜ਼ਿਆਦਾ ਜੇ ਹੁਣ ਮੋਟਰਸਾਈਕਲ ਨਾ ਲੈ ਕੇ ਦਿੰਦੇ ਭਾਈ ਸਾਹਿਬ ਤਾਂ ਦੁਬਾਰਾ ਲੈ ਪਾਉਣਾ ਸੀ ਜਾਂ ਨਹੀਂ ਲੈ ਪਾਉਣਾ?
ਨਹੀਂ ਜੀ ਨਹੀਂ, ਹਲੇ ਇਹ ਤਾਂ ਬਹੁਤ ਦੂਰ ਦੀ ਗੱਲ ਹੈ ਜੀ। ਮੋਟਰਸਾਈਕਲ 'ਤੇ ਛੱਡੋ, ਸਾਈਕਲ ਲੈਣ ਦੀ ਹਲੇ ਆਪਣੇ 'ਚ ਸਮਰੱਥਾ ਨਹੀਂ ਹੈਗੀ ਸੀ।
ਹੁਣ ਮੋਟਰਸਾਈਕਲ ਵੇਚ ਕੇ ਬੱਚਿਆਂ ਦਾ, ਪਰਿਵਾਰ ਦੇ ਕਿਸ ਤਰ੍ਹਾਂ ਚਿਹਰੇ ਤੇ ਰੌਣਕ ਕਿੱਦਾਂ ਦੀ?
ਕਿੰਨੇ ਕੁ ਖੁਸ਼ੀ, ਕਿੰਨੇ ਕੁ?
ਤੁਸੀਂ ਆਪ ਹੀ ਵੇਖ ਸਕਦੇ ਜੇ ਪਰਿਵਾਰ ਦੇ ਬੱਚਿਆਂ ਦੇ ਚਿਹਰਿਆਂ 'ਤੇ ਮੁਸਕਰਾਹਟ ਆ ਗਈ ਹੈ ਕਿ ਚਲੋ ਸਾਡੇ ਘਰ ਦੁਬਾਰਾ ਮੋਟਰਸਾਈਕਲ ਆ ਗਿਆ ਜੀ।
ਠੀਕ ਹੈ।
ਸਾਂਝ ਸੇਵਾ ਸੁਸਾਇਟੀ ਦੇ ਨਾਲ ਹੋਰ ਸੰਸਥਾਵਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹੋ ਜਿਨ੍ਹਾਂ ਨੇ ਤੁਹਾਨੂੰ ਇਸ ਸੇਵਾ ਦੇ ਵਿੱਚ ਹਿੱਸਾ ਲਾਇਆ?
ਜੈਟ ਸਿੰਘ ਟਰਸਟ, ਜੈਟ।
ਹਾਂਜੀ, ਜੈਡ ਸਿੰਘ ਟਰਸਟ ਉਹਨਾਂ ਨੇ ਅਤੇ UK ਅਤੇ ਇੱਕ ਭਾਈ ਸਾਹਿਬ ਭਾਈ ਭੁਪਿੰਦਰ ਸਿੰਘ ਜੀ ਗਦਲੀ, ਮੈਨੂੰ ਸੰਸਥਾ ਦੇ ਪੂਰੇ ਹਲੇ ਨਾਂ 'ਤੇ ਆਉਂਦੇ ਨਹੀਂ ਜੇ, ਅਤੇ ਇੰਨੀ ਕੁ ਬੇਨਤੀ ਪ੍ਰਵਾਨ ਕਰ ਲਿਓ ਕਿ ਉਹਨਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਮੇਰੇ ਵਾਸਤੇ ਸਮਰਥਨ ਦਿੱਤਾ ਵਾ, ਉਹਨਾਂ ਦਾ ਤਹਿ ਦਿਲ ਤੋਂ ਮੇਰਾ ਪਰਿਵਾਰ ਅਤੇ ਮੈਂ ਕੋਟਾਨ ਕੋਟ ਧੰਨਵਾਦ ਆਪ ਜੀ ਦਾ।
ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਅੱਜ ਕਿਹੜੀ ਜਗ੍ਹਾ ਆਏ ਹੋ ਤੇ ਮਨ 'ਚ ਵਿਚਾਰ ਕਿੱਦਾਂ ਆਇਆ ਜਿਹੜਾ ਤੁਹਾਨੂੰ ਮੋਟਰਸਾਈਕਲ ਦਿੱਤਾ ਗਿਆ?
ਬਾਹਰ ਵੇਖੋ, ਬਾਹਰ ਪਰਲੀ ਸਾਈਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਭੁਪਿੰਦਰ ਸਿੰਘ ਹੈ ਜੀ। ਅਸੀਂ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਲੰਮੇ ਸਮੇਂ ਤੋਂ ਸੇਵਾਵਾਂ ਨਿਭਾ ਰਹੇ ਹਾਂ। ਹੁਣ ਅਸੀਂ ਕਹਿ ਸਕਦੇ ਹਾਂ ਕਿ ਤੇਰੀ ਓਟ ਆਸ਼ੀਆਨੇ ਚੋਂ ਆਏ ਹਾਂ, ਕਿਉਂਕਿ ਸਾਡਾ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਤੇਰੀ ਓਟ ਆਸ਼ੀਆਨਾ ਬਣਿਆ, ਉੱਥੋਂ ਆਏ ਹਾਂ ਜੀ ਅਸੀਂ। ਮੋਟਰਸਾਈਕਲ ਭਾਈ ਨਰਿੰਦਰ ਸਿੰਘ ਦਾ ਪਿਛਲੇ ਦਿਨੀ ਅਸੀਂ ਵੇਖ ਰਹੇ ਸੀ ਕਿ ਲੁਟੇਰਿਆਂ ਵੱਲੋਂ ਅੰਮ੍ਰਿਤ ਵੇਲੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਅਖੰਡ ਪਾਠੀ ਸਿੰਘ ਦੀ ਡਿਊਟੀ ਨਿਭਾਉਣ ਜਾਂਦੇ ਹੋਏ ਸਭ ਤੋਂ ਇਹ ਮੋਟਰਸਾਈਕਲ ਦੀ ਖੋਹ ਹੋਈ ਹੈ। ਬੜੀ ਮੰਦਭਾਗੀ, ਸਭ ਤੋਂ ਪਹਿਲਾਂ ਤਾਂ ਬੜੀ ਮੰਦਭਾਗੀ ਘਟਨਾ ਹੈ। ਜਿਸ ਪੰਜਾਬ ਦੀ ਧਰਤੀ ਬਾਰੇ ਕਿਹਾ ਜਾਂਦਾ ਹੈ ਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਇਹ ਧਰਤੀ ਗੁਰੂਆਂ ਪੀਰਾਂ ਦੀ ਹੈ ਅਤੇ ਗੁਰੂਆਂ ਪੀਰਾਂ ਦੀ ਰਹਿਣੀ ਹੈ। ਔਰ ਇੱਥੇ ਇੰਨੀ ਲੁੱਟ ਖੋਹ ਵੱਧ ਚੁੱਕੀ ਹੈ, ਨਸ਼ੇ ਕਾਰਨ ਹੈ ਉਸਦਾ, ਨਸ਼ਿਆਂ ਦੀ ਲਤ ਪੂਰੀ ਕਰਨ ਵਾਸਤੇ ਉਹ ਲੁੱਟਾਂ ਖੋਹਾਂ 'ਤੇ ਉਤਰ ਆਏ ਨੇ ਲੋਕ, ਅਤੇ ਉਹਨਾਂ ਦੇ ਹੌਸਲੇ ਇੱਥੋਂ ਤੱਕ ਬੁਲੰਦ ਹੋ ਗਏ ਨੇ, ਇੱਥੋਂ ਤੱਕ ਉਹਨਾਂ ਦੇ ਹੌਸਲੇ ਵੱਧ ਚੁੱਕੇ ਨੇ ਕਿ ਉਹ ਗੁਰੂ ਘਰ ਦੇ ਵਜ਼ੀਰਾਂ ਨੂੰ ਵੀ ਨਹੀਂ ਬਖਸ਼ਦੇ, ਗੁਰੂ ਘਰ ਦੇ ਰਾਗੀਆਂ ਨੂੰ ਵੀ ਅੰਮ੍ਰਿਤ ਵੇਲੇ ਜੋ ਹਰਿਮੰਦਰ ਸਾਹਿਬ ਅਖੰਡ ਪਾਠ ਸਾਹਿਬ ਦੀ ਡਿਊਟੀ ਲਾਉਣ ਜਾਂਦੇ ਨੇ, ਉਹਨਾਂ ਨੂੰ ਕਿਸੇ ਕੋਲੋਂ ਮੋਬਾਇਲ ਖੋਹ ਲੈਂਦੇ ਨੇ, ਕਿਸੇ ਕੋਲੋਂ ਮੋਟਰਸਾਈਕਲ ਖੋਹ ਲੈਂਦੇ ਨੇ। ਕਿਉਂਕਿ ਇੱਕ ਅਖੰਡ ਪਾਠੀ ਸਿੰਘ ਵਾਸਤੇ ਮੋਟਰਸਾਈਕਲ ਲੈਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇਸ ਮਹਿੰਗਾਈ ਦੇ ਯੁੱਗ ਵਿੱਚ ਬੱਚੇ ਪਾਲਣੇ ਹੀ ਬੜੀ ਵੱਡੀ ਗੱਲ ਹੈ। ਇਹ ਰੌਲਾ ਲਾ ਕੇ ਮਹਿਜ 15,000 ਰੁਪਈਆ ਮਹੀਨੇ ਦਾ ਮਿਲਦਾ ਹੋਵੇਗਾ ਇਹਨਾਂ ਨੂੰ, ਉਹਦੇ ਨਾਲ ਬੱਚੇ ਪਾਲਣੇ ਬੜੇ ਔਖੇ ਨੇ ਤੇ ਇੱਕ ਮੋਟਰਸਾਈਕਲ ਲੈਣਾ ਬੜਾ ਔਖਾ ਸੀ। ਪਤਾ ਨਹੀਂ ਕਿੰਨੀ, ਮੈਂ ਸਮਝਦਾ ਮਿਹਨਤ ਕਰਕੇ ਕਿੰਨੀਆਂ ਡਿਊਟੀਆਂ ਅਖੰਡ ਪਾਠ ਦੀਆਂ ਲਾਈਆਂ ਹੋਣਗੀਆਂ, ਕਿੰਨਾ ਭਾਈ ਨਰਿੰਦਰ ਸਿੰਘ ਵਰਗਿਆਂ ਨੇ ਸਟਰਗਲ ਕੀਤਾ ਹੋਏਗਾ, ਫਿਰ ਜਾ ਕੇ ਮੋਟਰਸਾਈਕਲ ਲਿਆ ਹੋਏਗਾ। ਔਰ ਅਸੀਂ ਜਦੋਂ ਨਿਊਜ਼ ਵੇਖੀ ਤੇ ਆਪਣੇ ਸਹਿਯੋਗੀਆਂ ਨੂੰ ਬੇਨਤੀ ਕੀਤੀ ਮੈਂ, ਔਰ ਸਾਡੇ ਸਾਂਝ ਚੈਰੀਟੇਬਲ ਸੁਸਾਇਟੀ ਦੇ ਨਾਲ ਵੱਡਾ ਸਹਿਯੋਗ ਜੇ ਮੈਂ ਸਮਝਦਾ ਕਿ ਇਹ ਭਾਈ ਨਰਿੰਦਰ ਸਿੰਘ ਨੂੰ ਮੋਟਰਸਾਈਕਲ ਲੈਣ ਦੇ ਵਿੱਚ ਦਿੱਤਾ ਹੈ, ਉਹ ਜੈਟ ਸਿੰਘ ਟਰਸਟ UK ਵੱਲੋਂ ਤੇ ਸਾਂਝ ਚੈਰੀਟੇਬਲ ਸੁਸਾਇਟੀ ਵੱਲੋਂ ਅਸੀਂ ਰਲ ਕੇ ਮੋਟਰਸਾਈਕਲ ਲੈ ਕੇ ਦਿੱਤਾ ਹੈ।
ਬੜਾ ਵੱਡਾ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਵਾ, ਪਰ ਅਸੀਂ ਦੇਖਿਆ ਵੀ ਜਿੱਥੇ ਨੌਕਰੀ ਕਰਦੇ ਨੇ, ਜਿੱਥੇ ਉਹ ਸੇਵਾ ਨਿਭਾਉਂਦੇ ਨੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ, SGPC ਬੜਾ ਵੱਡੀ ਸਮੂਹ ਸੰਸਥਾ ਵਾ, ਪਰ ਉਹਨਾਂ ਵੱਲੋਂ ਅੱਜ ਤੱਕ ਇਹਨਾਂ ਦਾ ਕੋਈ ਦੁੱਖ ਪ੍ਰਗਟਾਵਾ ਨਹੀਂ ਕੀਤਾ ਗਿਆ।
ਹਾਂਜੀ ਹਾਂਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ, ਮੈਂਬਰਾਂ ਨੂੰ ਜਾਂ ਮੁਲਾਜ਼ਮਾਂ ਨੂੰ, ਸਕੱਤਰ ਸਾਹਿਬਾਨਾਂ ਨੂੰ, ਮੈਨੇਜਰਾਂ ਨੂੰ ਚਾਹੀਦਾ ਸੀਗਾ ਕਿ ਭਾਈ ਨਰਿੰਦਰ ਸਿੰਘ ਦਾ ਆ ਕੇ ਦੁੱਖ ਵੰਡਾਉਂਦੇ।
ਹੂੰ ਹੂੰ
ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੀ ਕੌਮ ਦੀ ਤਰਾਸਦੀ ਬਣ ਚੁੱਕੀ ਹੈ, ਕਿਉਂਕਿ ਇਹ ਜਿਹੜੇ ਗੁਰੂ ਦੇ ਪ੍ਰਚਾਰਕ ਨੇ, ਮੈਂ ਲੋਕਡਾਊਨ ਦੇ ਵਿੱਚ ਵੀ ਦੇਸ਼ ਵਿਦੇਸ਼ ਦੀਆਂ ਸਿੱਖ ਸੰਗਤਾਂ ਨੂੰ ਮੰਜੀ ਸਾਹਿਬ ਤੋਂ ਕਿਹਾ ਸੀ ਕਿ ਰੀੜ੍ਹ ਦੀ ਹੱਡੀ ਹੈ ਕੌਮ ਦੀ, ਅਤੇ ਜੇ ਸਰੀਰ ਦੀ ਰੀੜ੍ਹ ਦੀ ਹੱਡੀ ਕਮਜ਼ੋਰ ਹੋ ਗਈ ਤਾਂ ਸਰੀਰ ਨਕਾਰਾ ਹੋ ਜਾਂਦੇ ਨੇ।
ਹੂੰ ਬਿਲਕੁਲ। ਹੂੰ
ਸੋ ਇਹ ਗੁਰੂ ਕੇ ਪ੍ਰਚਾਰਕ ਨੇ ਜਿਹੜੇ ਨਾ ਰਾਤ ਵੇਖਦੇ ਨਾ ਦਿਨ ਵੇਖਦੇ ਨੇ, ਔਰ ਗੁਰੂ ਦੀ ਬਾਣੀ ਸੁਣਾ ਕੇ, ਇੱਕ ਤਾਂ ਹੁੰਦਾ ਹੈ ਕਿ ਬੰਦੇ ਦਾ ਹੋਰ ਕੋਈ ਕਮਾਈ ਦਾ ਜ਼ਰੀਆ ਹੁੰਦਾ ਹੈ, ਪਰ ਸਾਡੇ ਪਾਠੀ, ਕਥਾਵਾਚਕ, ਰਾਗੀ, ਢਾਡੀ, ਕਵੀਸ਼ਰ, ਸਾਡਾ ਮਹਾਰਾਜ ਨੇ ਸਿਸਟਮ ਹੀ ਐਸਾ ਬਣਾ ਦਿੱਤਾ ਹੈ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ।
ਹੂੰ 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 ਬਿਲਕੁਲ।
ਇਹ ਸਾਡੇ 'ਤੇ ਗੁਰੂ ਸਾਹਿਬ ਨੇ ਪਰਉਪਕਾਰ ਕੀਤਾ ਕਿ ਸਾਨੂੰ ਮਹਾਰਾਜ ਜੀ ਨੇ ਕਰੋੜਾਂ ਦੇ ਵਿੱਚੋਂ ਚੁਣ ਕੇ ਸਾਨੂੰ ਸਤਿਗੁਰਾਂ ਨੇ ਐਸਾ ਸਿਸਟਮ ਸਾਡਾ ਬਣਾਇਆ ਕਿ ਜੇ ਅਸੀਂ ਬਾਣੀ ਪੜ੍ਹਾਂਗੇ ਤਾਂ ਸਾਡੇ ਘਰ ਰੋਟੀ ਪੱਕਣੀ ਹੈ, ਨਹੀਂ ਤਾਂ ਬਾਣੀ ਪੜ੍ਹਨ ਦੇ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿੱਥੇ ਪੜ੍ਹੀ ਜਾਂਦੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਠੀਕ ਹੈ।
ਬਾਬਾ ਜੀ, ਜਦੋਂ ਮੋਟਰਸਾਈਕਲ ਦਿੱਤਾ ਤੁਸੀਂ ਤਾਂ ਕਿੰਨਾ ਜਿਹੜੇ ਬਾਬਾ ਜੀ ਨੂੰ ਵਧੀਆ ਲੱਗਿਆ, ਕਿਉਂਕਿ ਮੋਟਰਸਾਈਕਲ ਤੋਂ ਬਿਨਾਂ ਆਉਣਾ ਜਾਣਾ ਬੜਾ।
ਸੋ ਹਾਂਜੀ, ਇਹ ਤਾਂ ਹੁਣ ਬਾਬਾ ਜੀ ਦੱਸ ਸਕਦੇ ਨੇ ਕਿ ਸਾਨੂੰ ਤਾਂ ਖੁਸ਼ੀ ਹੋਈ ਹੈ ਜੀ, ਸਾਨੂੰ ਤਾਂ ਮਤਲਬ ਖੁਸ਼ੀ ਮਿਲੀ ਹੈ ਕਿ ਅਸੀਂ ਸਾਨੂੰ ਸੇਵਾ ਕਰਨ ਦਾ ਗੁਰੂ ਰਾਮਦਾਸ ਜੀ ਦੇ ਦਰ ਦੇ ਅਖੰਡ ਪਾਠੀ ਸਿੰਘ ਜਿਹੜੇ ਦਿਨ ਰਾਤ ਗੁਰੂ ਮਹਾਰਾਜ ਦੀ ਜਦੋਂ ਵੀ ਜਾਂਦੇ ਨੇ ਗੁਰੂ ਮਹਾਰਾਜ ਦੇ ਦਰਬਾਰ ਵਿੱਚ, ਉਦੋਂ ਮਹਾਰਾਜ ਨੂੰ ਨਮਸਕਾਰ ਕਰਦੇ ਨੇ, ਔਰ ਕਈ ਸਦੀਆਂ ਬੀਤ ਜਾਂਦੀਆਂ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਨਹੀਂ ਹੁੰਦੇ। ਉਹ ਦਰ ਬੜਾ ਵੱਡਾ ਹੈ। ਮੈਂ ਸਮਝਦਾ ਹਾਂ ਕਿ ਜੇ ਇਹ ਅਖੰਡ ਪਾਠੀ ਸਿੰਘ ਦੀ ਗੁਰੂ ਰਾਮਦਾਸ ਜੀ ਦੇ ਦਰ 'ਤੇ ਡਿਊਟੀ ਕਰਦੇ ਸਨ ਤੇ ਇਹ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਪਾਤਸ਼ਾਹ ਦੀ ਵਰਤੀ ਹੈ ਕਿ ਇਹ ਜਿਹੜਾ ਜ਼ਰੀਆ ਬਣਿਆ ਹੈ, ਨਹੀਂ ਤਾਂ ਹੋਰ ਵੀ ਬੜਿਆਂ ਦੇ ਮੋਟਰਸਾਈਕਲ ਖੋਹੇ ਜਾਂਦੇ ਨੇ ਕਿਤੇ ਕੌਣ ਲੈ।
ਪਾਠੀ ਸਿੰਘ ਵੱਲੋਂ ਕਿਉਂਕਿ ਪਹਿਲੇ ਆਪਾਂ ਸਾਈਕਲ ਤੇ ਬੜੀ ਮੁਸ਼ਕਲ ਨਾਲ ਆਪਾਂ ਮੋਟਰਸਾਈਕਲ ਲਿੱਤਾ ਜੀ।
ਹਾਂ, ਮੈਂ ਜਦੋਂ ਮੇਰੀ ਗੱਲ ਹੋਈ ਨਾ, ਜਦੋਂ ਮੋਬਾਈਲ ਤੇ ਭਾਈ ਨਰਿੰਦਰ ਸਿੰਘ ਨਾਲ ਫੋਨ ਤੇ ਗੱਲ ਹੋਈ ਤੇ ਉਸ ਦਿਨ ਮੈਨੂੰ ਇੱਕ ਨਾ ਆਤਮਾ ਨੂੰ ਬੜੀ ਸੱਟ ਵੱਜੀ, ਝੰਜੋੜਿਆ ਗਿਆ, ਮੇਰੀ ਹਿਰਦਾ ਝੰਜੋੜਿਆ ਗਿਆ ਕਿ ਜਦੋਂ ਭਾਈ ਨਰਿੰਦਰ ਸਿੰਘ ਨੇ ਕਿਹਾ ਕਿ ਬੱਚੇ ਕਹਿ ਰਹੇ ਸਨ ਕਿ ਪਾਪਾ, ਜਦੋਂ ਤੁਸੀਂ ਆਓਗੇ ਨਾ ਡਿਊਟੀ ਤੋਂ, ਅੱਜ ਵੱਲਾ ਸਾਹਿਬ ਮੱਥਾ ਟੇਕਣ ਜਾਵਾਂਗੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਦਾ, ਵੱਲਾ ਸਾਹਿਬ ਦਾ, ਕੋਠਾ ਸਾਹਿਬ ਦਾ ਜੋੜ ਮੇਲਾ ਚੱਲ ਰਿਹਾ ਹੈ, ਜਿੱਥੇ ਅੰਮ੍ਰਿਤਸਰ ਸਾਹਿਬ ਦਾ ਹਰ ਬਸ਼ਿੰਦਾ, ਹਰ ਵਸਨੀਕ, ਚਾਹੇ ਉਹ ਬੱਚਾ ਹੋਵੇ, ਬਜ਼ੁਰਗ ਹੋਵੇ, ਨੌਜਵਾਨ ਹੋਵੇ, ਗੁਰੂ ਰਾਮਦਾਸ ਜੀ ਦੀ ਨਗਰੀ ਵਿੱਚ ਰਹਿਣ ਵਾਲਾ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨਾਂ ਨੂੰ ਜ਼ਰੂਰ ਜਾਂਦਾ ਇਸ ਜੋੜ ਮੇਲੇ ਤੇ। ਸੋ ਇਹ ਮੇਰੇ ਤੇ ਬੜਾ ਵੱਡਾ ਇੱਕ ਅਸਰ ਹੋਇਆ ਕਿ ਨਹੀਂ ਯਾਰ। ਫਿਰ ਮੈਨੂੰ ਭਾਈ ਨਰਿੰਦਰ ਸਿੰਘ ਨੇ ਦੱਸਿਆ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ, ਯਾਰ ਇਹ ਸਾਡੀ ਕੌਮ ਦੇ ਪ੍ਰਚਾਰਕਾਂ ਦਾ ਹਾਲ ਹੋ ਚੁੱਕਾ ਹੈ ਕਿ ਮੈਂ ਗੁਆਂਢੀਆਂ ਦਾ ਸਾਈਕਲ ਮੰਗ ਕੇ 2 ਦਿਨ ਤੋਂ ਡਿਊਟੀ ਜਾ ਰਿਹਾ। ਤੇ ਫਿਰ ਮੈਂ ਆਪਣੇ ਗਰੁੱਪ ਦੇ ਵਿੱਚ ਪਾਇਆ, ਜਿਸ ਦੇ ਵਿੱਚ ਸਾਂਝ ਚੈਰੀਟੇਬਲ ਸੁਸਾਇਟੀ ਤੇ ਜੈਟ ਸਿੰਘ ਟਰਸਟ ਯੂਕੇ ਵੱਲੋਂ ਜਿਹੜੇ ਦਿਨ ਰਾਤ ਦਸਾਂ ਨਹੁੰਆਂ ਦੀ ਕਿਰਤ ਕਰਦੇ ਨੇ ਦੇਸ਼ ਵਿਦੇਸ਼ ਵਿੱਚ, ਸਿੱਖ ਸਿੱਖ ਸੰਗਤਾਂ ਦੇ ਸਹਿਯੋਗ ਸਦਕਾ ਅਸੀਂ ਅੱਜ ਮੋਟਰਸਾਈਕਲ ਭਾਈ ਨਰਿੰਦਰ ਸਿੰਘ ਜੀ ਨੂੰ ਲੈ ਕੇ ਦੇ ਰਹੇ ਹਾਂ। ਔਰ ਵੱਡੀ ਗੱਲ ਹੈ ਕਿ ਖੋਹਣ ਵਾਲਿਆਂ ਦੇ ਦੋ ਹੱਥ ਨੇ ਤੇ ਦੇਣ ਵਾਲੇ ਦੇ ਪਤਾ ਨਹੀਂ ਕਿੰਨੇ ਹੱਥ ਨੇ। ਖੋਹਣ ਵਾਲਿਆਂ ਦੇ ਤੇ ਦੋ ਹੱਥ ਨੇ ਨਾ, ਪਰ ਦੇਣ ਵਾਹਿਗੁਰੂ ਪ੍ਰਮਾਤਮਾ ਦੇਣ ਵਾਲਾ ਹੈ, ਉਹਦੇ ਬੜੇ ਹੱਥ ਨੇ। ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਹੈ ਜੀ।
ਧੰਨਵਾਦ ਜੀ।